ਲਓ ਵੀ ਦੋਸਤੋ, ਅੱਜ ਕੈਨੇਡਾ 'ਚ ਵਿਚਰਦਿਆਂ ਗੁਲਾਟੀ ਪਬਲਿਸ਼ਰਜ਼ ਲਿਮਟਿਡ ਲੁਧਿਆਣੇ ਵਾਲੇ ਸਤੀਸ਼ ਗੁਲਾਟੀ ਜੀ, ਉਹਨਾਂ ਦੇ ਪਬਲਿਸ਼ਰਜ਼ ਹਾਊਸ 'ਤੇ ਪਹੁੰਚੇ ਆ। ਪੰਜਾਬੀ, ਹਿੰਦੀ, ਅੰਗਰੇਜ਼ੀ ਦੀਆਂ ਕਿਤਾਬਾਂ ਦਾ ਵਿਸ਼ਾਲ ਸਟੋਰ। ਕੰਟੈਕਟ ਹਰਦਮ ਸਿੰਘ ਮਾਨ। ਤੇ ਜਿਵੇਂ ਕਹਿੰਦੇ ਆ, ਸਰੀ 'ਚ ਆਏ ਹੋਈਏ ਤੇ ਚੇਤਨਾ ਪਬਲਿਸ਼ਰ ਸਟੋਰ 'ਤੇ ਨਾ ਜਾਈਏ ਜਾਂ ਗੁਲਾਟੀ ਸਾਹਿਬ ਨੂੰ ਨਾ ਮਿਲੀਏ, ਇਹ ਹੋ ਨਹੀਂ ਸਕਦਾ। ਤੇ ਅੱਜ ਫਿਰ ਬਾਈ ਭੰਮ ਇਹਨਾਂ ਦੀ ਅਗਵਾਈ ਹੇਠ ਇੱਥੇ ਪਹੁੰਚੇ ਆ ਗੁਲਾਟੀ ਸਾਹਿਬ ਨੂੰ ਮਿਲਣ ਵਾਸਤੇ, ਤੇ ਮਨ ਖੁਸ਼ ਹੋ ਗਿਆ। ਦੇਖੋ ਯਾਰ, ਉਹ ਵੀ ਚਾਹੇ ਕੁਛ ਵੀ ਹੈ, ਫਿਰ ਵੀ ਕੈਨੇਡਾ ਇੱਕ ਅੰਗਰੇਜ਼ਾਂ ਦਾ ਮੁਲਕ ਹੈ ਤੇ ਉਸ ਮੁਲਕ ਦੇ ਵਿੱਚ ਪੰਜਾਬੀ ਦੀ ਜਿਹੜੀ ਅਲਖ ਹੈ, ਉਹ ਗੁਲਾਟੀ ਸਾਹਿਬ ਨੇ ਜਗਾਈ ਹੋਈ ਹੈ। ਨਵਾਬ ਕਪੂਰ ਸਿੰਘ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੇ ਸੁੰਦਰੀ ਭਾਈ ਵੀਰ ਸਿੰਘ ਤੋਂ ਲੈ ਕੇ ਅੱਜ ਤੱਕ ਦੇ ਸਾਰੇ ਕਹਾਣੀਕਾਰ, ਨਾਵਲਕਾਰ, ਕਵੀ, ਪਾਕਿਸਤਾਨੀ ਫਨਕਾਰ ਬਹੁਤ ਇੱਥੇ ਮੌਜੂਦ ਨੇ। ਤੇ ਗੁਲਾਟੀ ਸਾਹਿਬ ਵੀ ਉਸੇ ਤਰ੍ਹਾਂ ਤਰੋ ਤਾਜ਼ਾ, ਐਂ ਲੱਗਦਾ ਜਿਵੇਂ
ਅਸੀਂ ਹਮੇਸ਼ਾ ਹੀ ਤਰੋ ਤਾਜ਼ਾ ਰਹਿੰਦੇ ਹਾਂ।
ਜਿਵੇਂ ਹੁਣੇ ਹੁਣੇ ਮਤਲਬ
ਹੁਣੇ ਹੁਣੇ ਇੰਡੀਆ ਤੋਂ ਆਏ ਆ।
ਆਰਾਮ ਕਰਕੇ ਉੱਠੇ ਹੋਣ। ਹਾਲਾਂਕਿ ਇਹ ਦੱਸਦੇ ਆ ਵੀ ਮੈਂ ਜਿਹੜਾ ਸੱਤੇ ਦਿਨ, ਕੈਨੇਡਾ ਦੇ ਵਿੱਚ ਆਮ ਤੌਰ 'ਤੇ ਪੰਜ ਕੁ ਦਿਨ ਲੋਕ ਕੰਮ ਕਰਦੇ ਆ ਤੇ ਦੋ ਦਿਨ ਆਰਾਮ ਕਰਦੇ ਆ। ਕਹਿੰਦੇ ਵੀ ਮੈਂ ਤਾਂ ਸੱਤੇ ਦਿਨ ਹੀ ਕੰਮ ਕਰਨਾ, ਤੇ ਕੰਮ ਵੀ ਇਕੱਲਾ ਕੈਨੇਡਾ 'ਚ ਨਹੀਂ, ਪੂਰੇ ਕੈਨੇਡਾ ਦੇ ਨਾਲ ਅਮੈਰੀਕਾ ਦੇ ਵਿੱਚ ਵੀ। ਔਰ ਬੜੀ ਖੁਸ਼ੀ ਹੋਈ ਹੈ ਜੀ ਇੱਥੇ ਕਿਤਾਬਾਂ ਦੇਖ ਕੇ। ਇਕੱਤੀ ਕਹਾਣੀਆਂ, ਨਛੱਤਰ, ਇਸ਼ਕ ਮਲੰਗੀ ਖਾਲਦ ਹੁਸੈਨ, ਤੇ ਲਾਹੌਲ ਸਪੀਤੀ ਦੀਆਂ ਕਹਾਣੀਆਂ ਮਨੋਹਰ ਸਿੰਘ ਗਿੱਲ। ਤੇ ਆਹ ਵੇਖੋ, ਮੇਰੇ ਵਰਗੇ ਦੇ ਵੀ ਇਹਨਾਂ ਨੇ ਕੈਨੇਡਾ 'ਚ ਲਿਆ ਕੇ ਰੱਖੀ ਹੋਈ ਹੈ ਕਿਤਾਬ ਘੋੜ ਦੌੜ ਜਾਰੀ ਹੈ। ਮਿਹਣਾ ਵੀ ਪਿਆ ਜੀ ਥੱਲੇ, ਲਓ ਆਹ ਪਿਆ ਮਿਹਣਾ ਵੀ। ਬਹੁਤ ਆਨੰਦ ਆਇਆ ਜੀ।
ਅਸੀਂ ਮਿਹਣਾ ਮਾਰ ਦੇਣਾ ਤਾਂ ਵੀ ਰੱਖਿਆ ਹੋਇਆ।
ਤੇ ਸਾਡੇ ਬਲਵਿੰਦਰ ਸਿੰਘ ਗਰੇਵਾਲ ਹੋਰਾਂ ਦੀ ਡਬੋਲੀਆ, ਜਿਹੜੀ ਢਾਹਾਂ ਪ੍ਰਾਈਜ਼ ਵਿਨਰ ਪੁਸਤਕ ਆ, ਉਹ ਵੀ ਪਈ ਹੈ ਜੀ। ਤੇ ਸਾਰੀਆਂ ਇੱਕ ਤੋਂ ਇੱਕ ਵੱਧ ਕੇ ਆ ਜੀ। ਲਓ, ਕਿਰਪਾਲ ਕਜ਼ਾਕ ਸਾਹਿਬ, ਹਾਸ਼ੀਏ ਤੇ ਇਕਤਾਲੀ ਕਹਾਣੀਆਂ, ਬਹੁਤ ਸੁੰਦਰ। ਆਖਰ ਸਿਕੰਦਰ ਜਿੱਤ ਗਿਆ, ਵਿਸ਼ਵ ਜੋਤੀ ਧੀਰ।
ਸੁਖਜੀਤ ਬਾਈ ਦੀਆਂ ਸਾਰੇ ਸੰਗ੍ਰਹਿ ਜਿਹੜੇ ਪਏ ਆ ਜੀ, ਮੈਂ ਜੈਸਾ ਹੂੰ ਮੈਂ ਵੈਸਾ ਕਿਉਂ ਹੂੰ ਤੋਂ ਲੈ ਕੇ ਆਇਨ ਕੋਸ਼, ਹੁਣ ਮੈਂ ਰੇਪ ਇੰਜੋਏ ਕਰਦੀ ਹਾਂ, ਅੰਤਰਾ, ਇਹ ਸਾਰੇ ਪਏ ਆ ਜੀ। ਸਾਂਵਲ ਤਾਮੀ ਦੀ ਤੂੰ ਨਿਹਾਲਾ ਨਾ ਬਣੀ ਤੇ ਬਾਈ ਗੁਰਮੀਤ ਕੜਿਆਲਵੀ। ਦੇਖੋ ਕਿੱਥੇ ਅਸੀਂ ਕੋਟਕਪੂਰੇ, ਮੁਕਤਸਰ, ਮੋਗੇ ਦੇ ਬੰਦੇ ਤੇ ਕਿੱਥੇ ਕੈਨੇਡਾ ਦੀ ਧਰਤੀ ਤੇ ਅਸੀਂ ਛਾਏ ਪਏ ਆ। ਕਿਰਪਾਲ ਕਜ਼ਾਕ ਦੀ ਕਾਲਾ ਇਲਮ। ਇਹਨਾਂ ਨੇ ਮੈਂ ਦੇਖਿਆ ਜਿਸ ਤਰ੍ਹਾਂ ਵੀ ਇੱਕ ਸਿਸਟਮ ਬਣਾਇਆ ਹੋਇਆ, ਉਹ ਸਾਹਮਣੇ ਕਾਵਿ ਸੰਗ੍ਰਹਿ ਔਰ ਕਾਵਿ ਸੰਗ੍ਰਹਿ, ਇਹ ਸਾਰੀ ਜਿਹੜੀ ਸਾਈਡ ਆ ਗੁਲਾਟੀ ਸਾਹਿਬ ਦੇ ਪਿਛਲੇ ਪਾਸੇ, ਇਹ ਕਾਵਿ ਸੰਗ੍ਰਹਿ ਦੀ ਆ। ਤੇ ਥੱਲੇ ਜਿਹੜੀਆਂ ਟੇਬਲਾਂ ਉਹ ਕਹਾਣੀਆਂ ਦੀਆਂ ਪੁਸਤਕਾਂ ਦੀ ਆ। ਤੇ ਜਿਹੜੀ ਇੱਧਰ ਆ ਗਏ ਸਾਹਮਣੀ ਸਾਈਡ, ਇਹ ਨਾਵਲ ਨੇ। ਨਾਵਲ ਨਾਵਲ ਵੀ ਸਾਹਿਤ ਅਕਾਦਮੀ ਪੁਰਸਕਾਰ ਜੇਤੂ ਸਲੋ ਡਾਊਨ ਨਛੱਤਰ ਜੀ ਦਾ ਸਾਰੇ ਪਏ ਆ। ਬਲਦੇਵ ਸਿੰਘ ਗਰੇਵਾਲ ਦਾ ਅੰਨਦਾਤਾ, ਬਲਦੇਵ ਸਿੰਘ ਸੜਕਨਾਮਾ ਹੋਰਾਂ ਦੇ ਸਾਰੇ ਨਾਵਲ ਪਏ ਆ ਜੀ। ਤੇ ਹੁਣ ਇੱਥੇ ਜੇ ਮੈਨੂੰ ਆਪਦਾ ਵੀ ਦਿਸਿਆ ਸੀ ਨਾਵਲ ਸਵਾਹਾ, ਉਹ ਵੀ ਪਿਆ ਜੀ। ਨਿਰਵਾਣ ਮਨਮੋਹਨ ਜੀ ਦਾ। ਮਤਲਬ ਸਾਰੇ ਉਹ ਜਿਹੜੇ ਅਸੀਂ ਸੁਣਦੇ ਹਾਂ, ਦੇਖਦੇ ਹਾਂ, ਪੜ੍ਹਦੇ ਹਾਂ, ਆਹ ਸਭ ਕਾਸੇ ਵਾਲੇ ਬਾਈ ਰਾਮ ਸਿੰਘ ਉਹਨਾਂ ਦੀ ਵੀ ਪੁਸਤਕ ਪਈ ਹੈ ਜੀ। ਇੱਕ ਨਹੀਂ, ਸੈਂਕੜੇ ਜਿਹੜੀਆਂ ਪੁਸਤਕਾਂ ਉਹ ਇੱਥੇ ਹਾਜ਼ਰ ਆ। ਔਰ ਬੜੀ ਜਿਵੇਂ ਕਹਿੰਦੇ ਆ ਪਿਆਰ ਦੇ ਨਾਲ ਸਜਾਈਆਂ ਹੋਈਆਂ ਨੇ, ਐਂ ਜੇ ਨਹੀਂ ਵੀ ਇੱਕ ਖਾਨਾ ਪੂਰਤੀ ਜਿਹੀ ਕੀਤੀ ਹੈ। ਉਸੇ ਤਰ੍ਹਾਂ ਜਿਵੇਂ ਚੇਤਨਾ ਪ੍ਰਕਾਸ਼ਨ ਲੁਧਿਆਣਾ ਵਿਖੇ ਸਾਨੂੰ ਦੇਖਣ ਨੂੰ ਮਿਲਦੀਆਂ ਨੇ। ਤੇ ਸਾਹਮਣੇ ਮੈਂ ਜਦੋਂ ਅੰਦਰ ਵੜਿਆ ਤੇ ਗੁਲਾਟੀ ਸਾਹਿਬ ਨੂੰ ਫਤਿਹ ਬੁਲਾਈ ਤਾਂ ਸਾਨੂੰ ਪਿੱਛੇ ਬਾਈ ਰਾਮ ਸਿੰਘ ਦਾ ਪਾਸ਼ੋ ਦਾ ਮੁੰਡਾ ਮੈਜਿਸਟ੍ਰੇਟ ਮੁਜਰਮ ਮਨਮੋਹਨ ਬਾਵਾ ਜੀ, ਇਹ ਦੇਖ ਕੇ ਮਨ ਖੁਸ਼ ਹੋ ਗਿਆ। ਤਾਂ ਇੱਧਰ ਵੀ ਇਸੇ ਤਰ੍ਹਾਂ ਵੀਨਾ ਵਰਮਾ ਦੀਆਂ, ਸ਼ਮਸ਼ੇਰ ਸਿੰਘ ਸੰਧੂ ਦੇ ਕਿੱਥੇ ਖੋ ਗਏ ਚੱਜ ਦੇ ਬੰਦੇ, ਸ਼ਬਦ ਚਿੱਤਰ, ਬਹੁਤ ਖੂਬਸੂਰਤ ਕਿਤਾਬਾਂ ਨੇ ਜੀ। ਤੇ ਭੰਮ ਸਾਹਿਬ ਨੇ ਕੁਛ ਕਿਤਾਬਾਂ ਦੀ ਗੱਲ ਕੀਤੀ ਵੀ ਇਹ ਚਾਹੀਦੀਆਂ ਨੇ, ਤੇ ਗੁਲਾਟੀ ਸਾਹਿਬ ਕਹਿੰਦੇ ਵੀ ਸਾਰਾ ਕੁਝ ਸਾਡੇ ਕੋਲ ਮੌਜੂਦ ਹੈ ਜੀ। ਸ਼ਮਸ਼ੇਰ ਸੰਧੂ ਦਾ ਇੱਕ ਪਾਸ਼ ਇਹ ਵੀ, ਤੇ ਪਾਸ਼ ਨੂੰ ਇੱਕ ਆਹ ਮਨ ਸੋਹਣ ਸਿੰਘ ਸੰਧੂ ਦੀ ਪਾਸ਼ ਦੀ ਜਿਹੜੀ ਹੈ ਪੁਸਤਕ, ਪਾਸ਼ ਦੀ ਜੀਵਨੀ ਬਾਰੇ, ਉਹ ਵੀ ਪਈਆਂ ਨੇ। ਤੇ ਗੁਲਾਟੀ ਸਾਹਿਬ, ਤੁਹਾਡਾ ਬਹੁਤ ਸ਼ੁਕਰਗੁਜ਼ਾਰ ਵੀ ਤੁਸੀਂ ਪੰਜਾਬੀ ਲਈ ਕੈਨੇਡਾ ਦੇ ਵਿੱਚ ਵੀ, ਕਿਉਂਕਿ ਕੈਨੇਡਾ ਦਾ ਮਤਲਬ ਇਹ ਹੁੰਦਾ ਜੀ ਵੀ ਤੁਸੀਂ ਘਰ ਤੋਂ ਵੀ ਦੂਰ ਹੋ, ਪਰਿਵਾਰ ਤੋਂ ਦੂਰ ਹੋ ਅਤੇ ਇੱਕ ਠੰਡੇ ਜਿਹੇ ਮੁਲਕ 'ਚੋਂ ਉੱਥੇ ਰਹਿ ਕੇ ਤੁਸੀਂ ਇਹ ਆਪਣੀ ਜ਼ਿੰਮੇਵਾਰੀ ਨੂੰ ਨਿਭਾ ਰਹੇ ਹੋ।
ਗੁਰਸੇਵਕ ਜੀ, ਸਾਰਾ ਸਾਰੀ ਦੁਨੀਆ ਹੀ ਆਪਣਾ ਮੁਲਕ ਹੈ, ਸਾਰੀ ਦੁਨੀਆ ਹੀ ਆਪਣਾ ਘਰ ਹੈ। ਨਾ ਮੈਂ ਘਰ ਤੋਂ ਦੂਰ ਹਾਂ ਤੇ ਨਾ ਹੀ ਘਰ ਮੇਰੇ ਤੋਂ ਦੂਰ ਹੈ।
ਹਾਂ,
ਹਰ ਵੇਲੇ ਘਰ ਦੇ ਨਾਲ ਹੈ, ਹਰ ਵੇਲੇ ਸ਼ਬਦਾਂ ਦੇ ਨਾਲ ਹੈ, ਹਰ ਵੇਲੇ ਦੋਸਤਾਂ ਦੇ ਨਾਲ ਹੈ ਔਰ ਇੰਨੀਆਂ ਹਜ਼ਾਰਾਂ ਪੁਸਤਕਾਂ ਦੇ ਨਾਲ ਹੈ। ਇਸ ਕਰਕੇ ਘਰ ਮੇਰੇ ਨਾਲ ਨਾਲ ਹੈ।
ਬਹੁਤ ਅੱਛਾ ਲੱਗਿਆ। ਤੁਸੀਂ ਤੇ ਫਿਰ ਉਹ ਜਿਵੇਂ ਕਹਿੰਦੇ ਆ ਨਾ ਵੀ ਕਿਤਾਬਾਂ ਨੂੰ ਹੀ ਘਰ ਬਣਾਇਆ ਹੋਇਆ।
ਬਿਲਕੁਲ ਜੀ, ਬਿਲਕੁਲ, ਕਿਤਾਬਾਂ ਹੀ ਘਰ ਹੈ ਸਾਡਾ।
ਬਿਲਕੁਲ। ਤੇ ਕਿਸ ਤਰ੍ਹਾਂ ਦਾ ਗੁਲਾਟੀ ਸਾਹਿਬ ਇੱਥੋਂ ਦਾ ਜਿਹੜਾ ਸਾਹਿਤਿਕ ਮਾਹੌਲ ਤੁਹਾਨੂੰ ਲੱਗਦਾ ਪੰਜਾਬ ਦਾ ਅਤੇ ਇੱਥੋਂ ਦਾ?
ਕੋਈ ਫਰਕ ਨਹੀਂ ਲੱਗਦਾ ਮੈਨੂੰ, ਐਂ ਲੱਗਦਾ ਜਿਵੇਂ ਪੰਜਾਬੀ ਭਵਨ 'ਚ ਬੈਠਾ, ਲੁਧਿਆਣੇ ਕੋਈ ਨਾ ਕੋਈ ਸੈਮੀਨਾਰ ਹੋ ਰਿਹਾ, ਫੰਕਸ਼ਨ ਹੋ ਰਿਹਾ, ਜਾਂ ਕੋਟਕਪੂਰੇ ਹੋ ਰਿਹਾ, ਜਾਂ ਬਠਿੰਡੇ ਹੋ ਰਿਹਾ, ਜਾਂ ਮੁਕਤਸਰ ਹੋ ਰਿਹਾ। ਸਰੀ 'ਚ ਬੈਠਾ ਇੱਕੋ ਜਿਹਾ ਹੀ ਲੱਗਦਾ, ਕੋਈ ਬਹੁਤਾ ਫਰਕ ਨਹੀਂ ਲੱਗਦਾ।
ਵਾਹ ਜੀ।
ਔਰ ਇੱਥੇ ਸਗੋਂ ਯੂਥ ਜ਼ਿਆਦਾ ਆਉਂਦਾ, ਨੌਜਵਾਨ ਪੀੜ੍ਹੀ ਜ਼ਿਆਦਾ ਲਿਟਰੇਚਰ ਪੜ੍ਹਦੀ ਆ ਔਰ ਉਹ ਜ਼ਿਆਦਾਤਰ ਕਿਤਾਬਾਂ ਲੈ ਕੇ ਜਾਂਦੀ।
ਓਕੇ। ਤਾਂ ਇਹ ਮਤਲਬ ਤੁਹਾਡਾ ਜਿਹੜਾ ਇਹ ਬੁੱਕ ਸ਼ੋਪ ਸੈਂਟਰ ਆ, ਇਹ ਸਰੀ ਦੇ ਕਿਸ ਏਰੀਆ ਦੇ ਵਿੱਚ ਹੈ ਜੀ?
ਇਹ ਤਿਰਾਸੀ ਬਾਰਾਂ ਏਟੀ ਥ੍ਰੀ ਐਵਨਿਊ ਤੇ ਉੱਤੇ ਹੈ ਤੇ ਇੱਕ ਸੌ ਅਠਾਈ ਸਟਰੀਟ ਤੇ ਹੈ। ਖਾਲਸਾ ਬਿਜ਼ਨਸ ਸੈਂਟਰ ਦੇ ਬਿਲਕੁਲ ਨਾਲ ਹੈ ਇਹ, ਤੇ main plaza made in India plaza ਉਹਦੇ ਵਿੱਚ ਹੈ, ਇੱਕ ਸੌ ਗਿਆਰਾਂ ਨੰਬਰ ਯੂਨਿਟ ਆ।
ਇੱਕ ਸੌ ਅਠਾਈ। ਓਕੇ ਓਕੇ। ਇਹ ਇਹ ਰੈਗੂਲਰ ਆ ਮਤਲਬ ਇੱਥੇ ਹੀ?
ਪਿਛਲੇ ਛੇ ਸਾਲ ਇਹ ਰੈਗੂਲਰ ਹੈ, ਪੰਜ ਸਾਲ ਛੇ ਸਾਲ ਹੋ ਗਏ ਲਗਾਤਾਰ ਇਹ ਚੱਲ ਰਿਹਾ।
ਅੱਛਾ ਅੱਛਾ ਅੱਛਾ।
ਇਸ ਤੋਂ ਪਹਿਲਾਂ ਅਸੀਂ ਐਗਜ਼ੀਬਿਸ਼ਨ ਲਾਉਂਦੇ ਸੀਗੇ।
ਹਾਂ, ਕਈ ਵਾਰ ਸ਼ੁਰੂ ਸ਼ੁਰੂ 'ਚ ਜਦੋਂ ਗੱਲ ਹੁੰਦੀ ਸੀ ਤਾਂ ਮੈਨੂੰ ਐਂ ਲੱਗਦਾ ਸੀ ਵੀ ਜਦੋਂ ਤੁਸੀਂ ਆਉਂਦੇ ਹੋ ਕੁਝ ਸਮੇਂ ਲਈ ਇਹ ਇਹ ਰੱਖਦੇ ਹੋ, ਫਿਰ ਕੁਝ ਸਮੇਂ ਲਈ ਇਹ ਸ਼ਿਫਟ ਹੋ ਜਾਂਦਾ।
ਨਹੀਂ, ਦਸ ਬਾਰਾਂ ਸਾਲ ਪਹਿਲਾਂ ਹੀ ਹੁੰਦਾ ਸੀਗਾ, ਦੋ ਤਿੰਨ ਮਹੀਨੇ ਇੱਥੇ ਲਾਉਂਦੇ ਸੀ, ਅਲੱਗ-ਅਲੱਗ ਏਰੀਆ ਜਾਂਦਾ ਸੀ, ਫਿਰ ਉਹਨੂੰ ਵਾਈਂਡ ਅਪ ਕਰ ਦਿੰਦੇ ਸੀ।
ਓਕੇ ਓਕੇ ਜੀ।
ਲੇਕਿਨ ਜਿਵੇਂ ਜਿਵੇਂ ਟਾਈਟਲ ਵੱਧਦੇ ਗਏ ਤੇ ਹੁਣ ਇੰਨਾ ਲੈ ਕੇ ਜਾਣਾ ਸਾਰਾ
ਓਕੇ ਓਕੇ। ਅੱਛਾ ਜੀ।
ਸੰਭਵ ਨਹੀਂ ਗਾ।
ਮੁਸ਼ਕਲ ਹੈ ਤੇ ਹੁਣ ਸੰਭਵ ਹੀ ਨਹੀਂ ਹੈ।
ਓਕੇ।
ਦੂਜੀ ਡਿਮਾਂਡ ਵੀ ਵੱਧਦੀ ਹੈ, ਹੁਣ ਨੰਬਰ ਆਫ ਟਾਈਟਲ ਹੀ ਬਾਰਾਂ ਹਜ਼ਾਰ ਟਾਈਟਲ ਹੈ ਇੱਥੇ ਕਿਤਾਬਾਂ ਦੇ।
ਅੱਛਾ। ਓਕੇ।
ਇਹਨੂੰ ਲੈ ਕੇ ਇੱਕ ਹਰ ਅਪ ਡੇਟ ਹੈ, ਇੱਕ ਇੱਕ ਟਰੱਕ ਦੇ ਵਿੱਚ ਵੀ ਨਹੀਂ ਆ ਸਕਦਾ ਜਿੰਨਾ ਇਹ ਸਮਾਨ ਹੈ ਇੱਥੇ।
ਮਤਲਬ ਜਿਹੜਾ ਵੀ ਲੇਟੈਸਟ ਹੁੰਦੀ ਹੈ ਪੁਸਤਕ, ਉਹ ਸਾਰੀ ਇੱਥੇ ਅਪਡੇਟ ਹੁੰਦੀ ਹੈ। ਓਕੇ ਓਕੇ okay
ਤੋ ਇਸ ਕਰਕੇ ਕਈ ਟਰੱਕਾਂ ਦੇ ਸਮਾਨ ਹੈ ਇੱਥੇ, ਇੰਨੀਆਂ ਕਿਤਾਬਾਂ ਨੇ।
ਓਕੇ.
ਤੇ ਇਸ ਕਰਕੇ ਇਹ ਮੇਨ ਸੈਂਟਰ ਹੈ, ਇੱਥੋਂ ਅਸੀਂ ਆਪਰੇਟ ਕਰਦੇ ਹਾਂ ਐਡਮਿੰਟਨ, ਕੈਲਗਰੀ, ਸੈਸਕਾਟੂਨ, ਵਿਨੀਪੈਗ, ਟੋਰਾਂਟੋ, ਉਸ ਤੋਂ ਬਾਅਦ ਨਿਊਯਾਰਕ ਔਰ ਕੈਲੀਫੋਰਨੀਆ, ਸਿਆਟਲ, ਸਾਰਾ ਅਮਰੀਕਾ ਔਰ ਸਾਰਾ ਕੈਨੇਡਾ ਇੱਥੋਂ ਹੀ ਆਪਰੇਟ ਹੁੰਦਾ।
ਅੱਛਾ, ਇਹ ਮਤਲਬ ਵੀ ਆਪਣੇ ਪ੍ਰਵਾਸੀ ਪ੍ਰਵਾਸ ਜਿਹੜਾ ਉੱਥੋਂ ਦਾ ਹੈੱਡ ਆਫਿਸ ਇਹੀ ਹੈ।
ਨਹੀਂ, ਪ੍ਰਵਾਸ ਤਾਂ ਪ੍ਰਵਾਸ ਕਿਤੇ ਵੀ ਨਹੀਂ ਹੈਗਾ। ਇਹ ਵੀ ਗਲਤ ਹੈ ਕਿ ਆਪਾਂ ਪ੍ਰਵਾਸ ਆਈਏ ਕਹਿ ਦਈਏ ਅੰਗਰੇਜ਼ਾਂ ਦਾ ਮੁਲਕ ਹੈ। ਮੁਲਕ ਸਾਰੀ ਦੁਨੀਆ ਦੇ ਲੋਕਾਂ ਦਾ ਮੁਲਕ ਹੈ ਇਹ,
ਓਕੇ।
ਬਿਲਕੁਲ।
ਨਾ ਕਿ ਇਕੱਲੇ ਅੰਗਰੇਜ਼ਾਂ ਦਾ ਹੈ।
ਹੁਣ ਤੁਸੀਂ ਆ ਤੁਹਾਨੂੰ ਮਿਲ ਕੇ ਤਾਂ ਬਿਲਕੁਲ ਹੀ ਇਹ ਲੱਗਦਾ ਵੀ ਦੇਖੋ ਇੱਥੇ ਲੱਗਦਾ ਕੋਈ ਹਾਂ ਹਾਂ ਬੰਦਿਆਂ ਦਾ ਮੁਲਕ ਹੈ।
ਤੁਸੀਂ ਕਹਿ ਰਹੇ ਸੀ ਅੰਗਰੇਜ਼ਾਂ ਦਾ ਮੁਲਕ ਹੈ, ਮੈਂ ਕਿਹਾ ਨਹੀਂ, ਇਹ ਬੰਦਿਆਂ ਦਾ ਮੁਲਕ ਹੈ, ਇਨਸਾਨਾਂ ਦਾ ਮੁਲਕ ਹੈ।
ਹਾਂ, ਨਹੀਂ ਬਿਲਕੁਲ ਬੰਦਿਆਂ ਦਾ ਮੁਲਕ ਹੈ ਜੀ, ਜਿੱਥੇ ਹਰ ਬੰਦੇ ਨੂੰ ਬੋਲਣ ਦੀ, ਲਿਖਣ ਦੀ, ਪੜ੍ਹਨ ਦੀ ਆਜ਼ਾਦੀ ਹੈ।
ਹਾਂ, ਫਰੀਡਮ ਹੈ, ਆਜ਼ਾਦੀ ਹੈ।
ਹਾਂ, ਬਿਲਕੁਲ ਸਹੀ ਗੱਲ ਹੈ। ਤੇ ਰਿਸਪੌਂਸ ਇੱਥੇ ਕਿਸ ਤਰ੍ਹਾਂ ਦੀ ਪੁਸਤਕਾਂ ਨੂੰ ਜ਼ਿਆਦਾ ਮਿਲਦਾ ਜੀ?
ਰਿਸਪੌਂਸ ਇਹ ਹੈ, ਜਿਵੇਂ ਪੰਜਾਬ 'ਚ ਹੈ ਉਵੇਂ ਹੀ ਇੱਥੇ ਹੈ ਜੀ। ਸਿਆਣੇ ਉੱਥੇ ਵੀ ਘੱਟ ਹੈ, ਇੱਥੇ ਵੀ ਘੱਟ ਹੈ, ਅਤੇ ਸਿਆਣੇ ਸਾਡੇ ਕੋਲ ਆਉਂਦੇ, ਬਾਕੀਆਂ ਦੀ ਲੋੜ ਵੀ ਨਹੀਂ ਹੁੰਦੀ, ਭੀੜ ਤੋਂ ਆਪਾਂ ਕੀ ਲੈਣਾ।
ਹੂੰ। ਹਾਂ ਹਾਂ, ਨਹੀਂ, ਉਹਨਾਂ ਵਿੱਚੋਂ ਕਹਾਣੀ, ਨਾਵਲ ਜਾਂ ਕਵਿਤਾ ਸਾਰਾ ਪੜ੍ਹਿਆ।
ਸਾਰਾ ਹੀ ਪੜ੍ਹਿਆ ਜਾਂਦਾ ਵੈਸੇ, ਵੱਧ ਤੋਂ ਵੱਧ ਤਾਂ ਨਾਵਲ ਜਾਂ ਮੋਟੀਵੇਸ਼ਨਲ ਕਿਤਾਬਾਂ ਪੜ੍ਹਦੇ ਜਾਂ ਸਿੱਖ ਇਤਿਹਾਸ ਨਾਲ ਸੰਬੰਧਿਤ ਕਿਤਾਬਾਂ ਪੜ੍ਹੀਆਂ
ਓਕੇ।
ਇਹ ਸਿਰਫ ਦੇਖਣ ਦੀ ਚੀਜ਼ ਤਾਂ ਹੈ ਹੀ ਨਹੀਂ ਨਾ ਇਹ, ਸਿਰਫ ਦੇਖਣ ਦੀ ਚੀਜ਼ ਨਹੀਂ ਹੈ, ਇਹ ਤਾਂ ਪੜ੍ਹਨ ਦੀ ਚੀਜ਼ ਹੈ।
ਜਾਂਦੀਆਂ। ਹਾਂਜੀ, ਨਹੀਂ, ਇਹ ਤਾਂ ਪੜ੍ਹਨ ਦੀ ਚੀਜ਼ ਹੈ, ਅੰਦਰ ਡਿਜ਼ੋਰਬ ਕਰਨ ਦੀ, ਅੰਦਰ ਮਹਿਸੂਸ ਕਰਨ ਦੀ ਹੈ।
ਜਿਹੜੇ ਹਾਂ ਜਿਹਦੇ ਜਿਹਦੇ ਅੰਦਰ ਚਿਣਗ ਹੈਗੀ ਹੈ, ਉਹੀ ਆਊਗਾ ਚੱਲ ਕੇ।
ਚਿਣਗ ਵਾਲੇ ਹਮੇਸ਼ਾ ਹੀ ਘੱਟ ਹੁੰਦੇ ਨੇ, ਸਿਆਣੇ ਹਮੇਸ਼ਾ ਹੀ ਘੱਟ ਹੁੰਦੇ ਨੇ ਜੀ।
ਹਾਂ, ਚਿਣਗ ਵਾਲਾ, ਬਿਲਕੁਲ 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 ਹੂੰ
ਕੰਨ ਰਸ ਦੇ ਆਦੀ ਹੁੰਦੇ ਨੇ ਲੋਕ ਬਹੁਤੇ, ਪੜ੍ਹਨ ਦੇ ਘੱਟ ਹੁੰਦੇ ਨੇ, ਪਰ ਜਿੰਨੇ ਵੀ ਹੈਗੇ ਠੀਕ ਆ, ਆਪਾਂ ਸੰਤੁਸ਼ਟ ਹੈ,
ਸੰਤੁਸ਼ਟ ਹੈ।
ਓਕੇ ਓਕੇ।
ਲੋਕ ਸੰਤੁਸ਼ਟ ਹੋਣੇ ਚਾਹੀਦੇ, ਗੱਲ ਤੇ।
ਬਿਲਕੁਲ।
ਇੱਕ ਇੱਥੇ ਲਾਇਬ੍ਰੇਰੀ ਕਲਚਰ ਵੀ ਹੈਗਾ ਕੋਈ ਗੌਰਮੈਂਟ ਦੀਆਂ ਜਿਹੜੀਆਂ ਮਤਲਬ ਲਾਇਬ੍ਰੇਰੀ?
ਨਹੀਂ, ਸਾਰਾ ਹੀ ਹੈਗਾ ਲਾਇਬ੍ਰੇਰੀ ਕਲਚਰ, ਬਹੁਤ ਵਧੀਆ ਕਲਚਰ ਹੈ। ਸ਼ਰਤ ਇਹ ਹੈ ਕਿ ਲਾਇਬ੍ਰੇਰੀ ਜਾ ਕੇ ਕਿਤਾਬਾਂ ਲੈ ਕੇ ਆਉਣਾ। ਸਾਡੇ ਪੰਜਾਬੀਆਂ 'ਚ ਨਾ ਕੰਨ ਰਸ ਦੇ ਆਦੀ ਹਾਂ, ਅਸੀਂ ਲਾਇਬ੍ਰੇਰੀ ਜਾਂਦੇ ਨਹੀਂ। ਅਸੀਂ ਲੀਕਰ ਸਟੋਰ ਨੂੰ ਜ਼ਿਆਦਾ ਪ੍ਰੈਫਰ ਕਰਦੇ ਹਾਂ, ਵੱਡੀਆਂ ਮਾਲ ਨੂੰ ਜ਼ਿਆਦਾ ਪ੍ਰੈਫਰ ਕਰਦੇ ਹਾਂ, ਬਾਰ ਬਣਾਉਣ ਨੂੰ ਜ਼ਿਆਦਾ ਪ੍ਰੈਫਰ ਕਰਦੇ ਹਾਂ, ਲਾਇਬ੍ਰੇਰੀ ਨੂੰ ਘੱਟ ਕਰਦੇ ਹਾਂ।
ਓਕੇ।
ਅਸੀਂ ਚਾਹੁੰਦੇ ਲਾਇਬ੍ਰੇਰੀ ਨੂੰ।
ਨਹੀਂ, ਮੰਨ ਲਓ ਮੈਂ
ਮੈਂ ਬਾਰ ਵਾਲਿਆਂ ਨੂੰ ਕਹਿੰਦਾ ਹੁੰਦਾ, ਮੇਰੇ ਦੋਸਤ ਵੀ ਬਹੁਤ ਮੇਰੇ ਅੱਛੇ ਦੋਸਤ ਹੈ, ਵਿਨੀਪੈਗ 'ਚ ਐਮ ਐਲ ਏ ਨੇ, ਉਹ ਕਹਿੰਦੇ ਹੁੰਦੇ ਆ ਜਿੱਥੇ ਲਾਇਬ੍ਰੇਰੀ ਹੈ, ਜਿੱਥੇ ਬਾਰ ਹੈਗੀ ਨਾ, ਅਸੀਂ ਬਾਰ 'ਚ ਇੱਕ ਬੋਤਲ ਕੱਢ ਦਿੰਦੇ ਹਾਂ, ਦੋ ਕਿਤਾਬਾਂ ਰੱਖ ਦਿੰਦੇ ਹਾਂ, ਹੌਲੀ ਹੌਲੀ ਬਾਰ ਲਾਇਬ੍ਰੇਰੀ ਬਣ ਜਾਏ, ਲਾਈ ਬਾਰ ਏਰੀ ਬਣ ਜਾਏ,
ਵਾਹ ਜੀ, ਬਹੁਤ ਅੱਛਾ।
ਬਿਲਕੁਲ।
ਮਤਲਬ ਬਾਰ ਵੀ ਰਵੇ ਲੇਕਿਨ ਲਾਇਬ੍ਰੇਰੀ ਵੀ ਰਵੇ।
ਓਕੇ। ਹਾਂ, ਮੰਨ ਲਓ ਮੈਂ ਲਾਇ।